ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਉਦੋਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਵੀਰ ਦੇ ਕੋਲ ਨਾ ਚੰਗੀਆਂ ਵੈੜਾਂ ਆ ਗਈਆਂ ਅੱਜ, ਟੌਪ ਦੇ ਨਗੀਨੇ ਆ। ਤੇ ਬਾਕੀ ਲੈਨੇ ਇਹਨਾਂ ਦੀ ਪੂਰੀ ਡਿਟੇਲ, ਤੇ ਬਾਕੀ ਸਾਰੇ ਭਰਾ ਵੀਡੀਓ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਰੇਟ ਅੱਜ ਜਾਇਜ਼ ਹੀ ਪਵਾ ਦਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਚੀਮਾ ਸਾਹਿਬ, ਕੀ ਹਾਲ ਜੀ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਜੇ?
ਕਿਰਪਾ ਮਾਲਕ ਦੀ ਜੀ, ਕਿਰਪਾ ਜੀ।
ਤੇ ਬੜੇ ਪਹਿਲੀ ਵੀਡੀਓ 'ਚ ਛਾ ਗਏ ਤੁਸੀਂ, ਹੈਂ, ਬੜੀ ਚੱਲ ਗਈ ਆ।
ਮੈਂ ਨਾ ਭਾਜੀ ਵੀ ਅਜੇ ਤੱਕ ਹੀ ਫੋਨ ਆਈ ਜਾਣ ਡੇ ਆ। ਮਾਲਾ ਵੀ ਬੜੇ ਜ਼ੋਰ ਨਾਲ ਦੋ ਡੱਕੀਆਂ ਵੇਖ ਲਓ, ਦੋ ਅੰਦਰ ਵੱਜੀਆਂ, ਉਹ ਵੇਚ ਗਈਆਂ ਵਾ। ਹੁਣ ਵੀਡੀਓ 'ਚ ਮਤਲਬ ਤੁਹਾਨੂੰ ਪਤਾ ਬਾਹਰ ਹੀ ਵੱਜਣੀਆਂ ਜਿਹੜੀਆਂ ਵੇਚ ਗਈਆਂ।
ਠੀਕ ਹੈ। ਠੀਕ ਹੈ।
ਤੇ ਐਦਾਂ ਵੀਰ ਭਰਾ ਲਈ ਜਾਂਦੇ, ਉਹਨਾਂ ਦੀ ਵੀਡੀਓ ਪੈਣ ਹੀ ਨਹੀਂ ਦਿੱਤੀ, ਇਦਾਂ ਹੀ ਮਾਲ ਵਿਕੀ ਗਿਆ।
ਵੀਡੀਓ ਤਾਂ 10,000 ਚੱਲ ਗਈ ਆ ਤੇ ਫਿਰ ਤੈਨੂੰ ਪਤਾ।
ਭਾਜੀ ਇਦਾਂ ਫਿਰ ਮਾਲ ਸਾਫ ਸੁਥਰਾ ਹੋਏ ਤੇ ਆਪੇ ਵੀਡੀਓ ਚੱਲਦੀ ਭਾਜੀ।
ਆਪੇ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਦਸੰਬਰ ਦੱਸ ਦਿਓ ਆਪਣਾ ਨਾਮ, ਐਡਰੈਸ, ਫੋਨ ਨੰਬਰ।
ਨਾ ਵੀਰ ਜੀ ਆਪਣਾ ਹਰਭੇਜ ਸਿੰਘ ਜੇ, ਪਿੰਡ ਉਦੋਕੇ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ।
ਤੇ ਫੋਨ ਨੰਬਰ ਹੈਗਾ 8729 ਤੇ 13011।
ਤੇ ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਕਿੰਨੀਆਂ ਅੱਜ ਦੋ ਆ ਗਈਆਂ?
ਅੱਜ ਵੀਰ ਜੀ ਦੋ ਹੀ ਰਹਿ ਗਈਆਂ, ਦੋ ਵੇਚ ਗਈਆਂ, ਆਪਣਾ ਵੀਡੀਓ ਤੋਂ ਬਾਹਰ ਵੱਜੀਆਂ ਵਾ।
ਠੀਕ ਆ, ਉਹ ਵੀਡੀਓ 'ਚ ਪਾਉਣੀਆਂ ਸੀ ਤਾਂ ਚਲੋ ਵੇਖ ਗਈਆਂ ਉਹ।
ਵੀਡੀਓ 'ਚ ਪਾਉਣੀਆਂ ਉਹ ਵੀਰ ਭਰਾ ਪਹਿਲਾਂ ਹੀ ਲੈ ਕੇ ਆ ਕੇ ਕਰ ਲਿਆ ਸੌਦਾ ਉਹਨਾਂ ਨੇ।
ਹਾਂਜੀ। ਤੇ ਆਹ ਬੜਾ ਟੌਪ ਦਾ ਨਗੀਨਾ ਲੈਂਦਾ ਜੇ।
ਹਾਂਜੀ ਵੀਰ ਜੀ, ਹਾਂਜੀ।
ਤੇ ਕਿੰਨੇ ਚਿਰ ਦੀ ਸੂਈ ਜੇ?
ਇਹ ਵੀਰ ਜੀ ਡੇਢ ਤੋਂ ਮਤਲਬ ਦੋਵਾਂ ਕੁ ਮਹੀਨੇ ਦੇ ਵਿੱਚ ਸੂਈ ਆ।
ਠੀਕ ਆ, ਦੁੱਧ ਕਿੰਨਾ ਜੇ?
ਦੁੱਧ ਵੀਰ ਜੀ ਇਹਦੇ ਕੋਲ 8 ਜਾਂ 7 ਕਿਲੋਆਂ ਦੀ ਫੁੱਲ ਗਰੰਟੀ ਹੈ।
ਸੱਤਾਂ ਤੇ ਦੇਣੀ ਜਾਨੀ ਕਿ।
7 ਕਿਲੋਆਂ ਦੇ ਦੇਣੀ ਆ ਅਸੀਂ।
ਠੀਕ ਹੈ ਜੀ। ਬਾਕੀ ਚਲੋ ਅਜੇ ਆਈਆਂ ਹੋਈਆਂ, ਜੇ ਸੇਵਾ ਸੂਹ ਹੋਈ ਤੇ ਸਿਆਲ ਵਧੀਆ ਦੁੱਧ ਦੇਈ ਜਾਣਾ ਇਹਨੇ।
ਆ ਵਧੀਆ ਦੇਈ ਜਾਣਾ, ਵਧੀਆ ਭਾਜੀ, ਹੈਗੀ ਸੀਲ ਠੰਡੀ, ਜਿੱਦਾਂ ਮਰਜ਼ੀ ਚੋਈ ਜਾਓ ਇਹਨੂੰ।
ਹਾਂਜੀ। ਠੀਕ ਹੈ ਜੀ, ਚੰਗੀ ਵੈੜ ਆ, ਹਾਂ, ਥਣ ਲੇਵੇ ਦੀ ਚੰਗੀ ਆ।
ਹਾਂਜੀ ਹਾਂਜੀ।
ਤੇ ਤੋਰ ਦੋ ਵੀਰ ਜੀ ਇਹਨੂੰ।
ਲਓ ਵੀਰ ਜੀ।
ਸੂਈ ਨੂੰ ਕਿੰਨਾ ਟਾਈਮ ਦੱਸਿਆ ਜੇ?
ਇਹਨੂੰ ਵੀਰ ਜੀ ਡੇਢ ਤੋਂ 2 ਮਹੀਨੇ ਹੋਏ ਜੇ, ਬੱਚਾ ਹੈ ਨਹੀਂ ਆ।
ਹਾਂ, ਬਾਕੀ ਚਲੋ ਦੁੱਧ ਦਾ ਮੁੱਲ ਹੁੰਦਾ ਆ,
ਬਾਕੀ ਅਸੀਂ ਦੁੱਧ ਦੇ ਵੀਰ ਪੈਸੇ ਲੈਣੇ ਆ।
ਦੁੱਧ ਦੇ ਪੈਸੇ ਹੁੰਦੇ ਆ। ਠੀਕ ਹੈ ਜੀ। ਬਾਕੀ ਹੈ ਜੇ ਕਿਤੇ ਗਾਂਹ ਅਗਲੇ ਸੂਏ ਨੂੰ ਚੰਗੀ ਤਿਆਰ ਹੋ ਜੂਗੀ ਵੈੜ, ਬਰੀਡ ਬਰੂਡ ਚ ਬੜੀ ਆ, ਹੈ ਵੀ ਕੱਦ ਕਾਠ ਵਾਲੀ ਆ, ਚੰਗੀ ਬਰੀਡ ਚ ਆ ਵੈੜ। ਥਣ ਥੁਣ ਵੀ ਚੰਗਾ ਲੱਗਾ ਵੈੜ ਨੂੰ। ਹਾਂਜੀ, ਲੈ ਆਓ ਵੀਰ ਜੀ।
ਲਓ ਵੀਰ ਜੀ,
ਹਾਂਜੀ, ਇਹ ਵੀ ਚਲੋ ਜੇ ਚਵਾਈ ਚ ਟਾਈਮ ਪਿਆ ਜੇ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ।
ਚਿਹਰਾ ਵਿਖਾਓ ਇਹ ਬਾਈ
ਹਾਂ, ਨਹੀਂ ਨਹੀਂ, ਹੈ ਬਹੁਤ ਹੀ ਹਿਸਾਬ ਨਾਲ ਸ਼ੌਕੀਨ ਜੀ ਵੈੜ ਆ।
ਠੰਡੀ,
ਹਾਂ ਬਈ ਅਗਲੇ ਸੂਏ ਨੂੰ ਇਹਨਾਂ ਵੀ ਵੈੜ ਠੀਕ।
ਕੋਈ ਵੰਗਾ ਨਹੀਂ ਪਾਉਣਾ, ਕੋਈ ਗੱਲ ਨਹੀਂ ਬਾਤ।
ਹਾਂ, ਥਣ ਥੁਣ ਚੰਗਾ ਲੱਗਾ ਵੈੜ ਨੂੰ।
ਮੈਂ ਨਾ ਚਵਾ ਲੱਗਾ ਭਾਜੀ, ਉਂਗਲ ਉਂਗਲ ਜਿੱਡਾ ਮੋਟਾ।
ਠੀਕ ਹੈ ਜੀ। ਲਓ ਜੀ ਵੀਰ ਜੀ, ਕੀ ਨਾ ਵੀ ਅਗਲੇ ਸੂਏ ਨੂੰ ਜੇ ਕੋਈ ਭਰਾ ਸਾਂਭ ਲੂਗਾ ਤੇ ਹਾਂਜੀ ਰਕਮ ਦੀ ਤਿਆਰ ਹੋ ਜੂਗੀ।
ਬਾਕੀ ਸਾਂਭਣ ਵਾਲੀ ਵੈੜ ਭਾਜੀ। ਹਾਂਜੀ ਹਾਂਜੀ।
ਬਾਕੀ ਥਣ ਥੁਣ ਵੀ ਚਲੋ ਚੰਗਾ ਲੱਗਾ ਆ।
ਬਾਕੀ ਕੋਈ ਵੰਗਾ ਨਹੀਂ ਪਾਉਣਾ, ਗੱਲ ਨਹੀਂ ਬਾਤ ਨਹੀਂ, ਇਦਾਂ ਭਾਵੇਂ ਬਹਿ ਜਾਓ ਥੱਲੇ।
ਠੀਕ ਹੈ ਜੀ।
ਲੈ ਹਾਂ, ਠੰਡੀ ਠੰਡੀ।
ਲਓ ਜੀ, ਹੈ ਠੰਡੀ ਠੁੰਡੀ ਜੇ। ਤੇ ਜਾਇਜ਼ ਹੀ ਕਰ ਦਈਏ।
ਛੋਟਾ ਜਿਹਾ ਮੁੱਲ ਕਰਨਾ, ਦੇ ਦਈਏ 30,000 ਦੀ।
ਨਹੀਂ, 30 ਦੀ ਨਹੀਂ, ਕਰ ਦੋ ਮਾਨਤਾਨ, ਕਰ ਦੋ ਮਾਨਤਾਨ ਫਿਰ।
ਹਾਂਜੀ ਵੇਖ ਲਓ ਚੀਮਾ ਸਾਹਿਬ, ਬਾਕੀ ਵੱਛੀ ਚੰਗੀ ਆ, ਇੰਨੇ ਦੀਆਂ ਫੰਡਰਾਂ ਲੋਕੀ ਪੈਸੇ ਮੰਗੀ ਜਾਂਦੇ।
ਨਹੀਂ ਨਹੀਂ, ਹਾਂ, ਪ੍ਰਿੰਟ ਪ੍ਰਿੰਟ ਬੜਾ ਵੱਛੀ ਤੇ ਇਹ ਬਰੀਡ ਬਰੂਡ ਚੰਗੀ ਚ ਆ ਵੱਛੀ।
ਹਾਂਜੀ ਹਾਂਜੀ।
ਤੇ ਜਾਇਜ਼ ਹੀ ਕਰ ਦੋ, ਕੋਈ ਭਰਾ ਲੈ ਜਾਊਗਾ, ਚੱਲ ਜਾ ਕੇ ਸਾਂਭ ਲਏ ਤੇ ਅਗਲੇ ਸੂਏ ਨੂੰ ਚੰਗੀ ਤਿਆਰ ਹੋ ਜੇ।
27,000 ਦੀ ਦੇ ਦਈਏ ਚੀਮਾ ਸਾਹਿਬ।
27 ਦੀ ਨਹੀਂ, ਫਿਰ 25,000 ਦੀ ਕਰ ਦਈਏ ਮੈਂ ਤੇ ਨਾ।
ਦੇ ਦਾਂਗੇ ਵੀਰ ਜੀ, ਕੋਈ ਫੋਨ ਲਾਵੇ ਉਹ ਚੋਂ ਵੀ ਛੋਟ ਛਾਟ ਕਰ ਦਾਂਗੇ।
ਠੀਕ ਹੈ ਜੀ। ਲਓ ਜੀ ਵੀਰ ਜੀ, ਮਿਲਦੀਆਂ ਨਹੀਂ ਇਹ, ਵੱਡੀ ਵੈੜ ਆ ਪੂਰੀ।
ਹਾਂਜੀ। ਇੰਨੇ ਦੀ ਭਾਜੀ ਮਿਲਦੀ ਨਹੀਂ ਆ, ਮੇਰਾ ਵੀਰ ਜ਼ਿਆਦਾ ਨਾ ਕੋਈ ਕਸਾਈ ਕਰੇ, ਮਤਲਬ ਆਪਾਂ ਛੋਟੇ ਭਾਅ ਪਾ ਕੇ 1000 1000 1500 ਲੈਣੇ ਬਸ।
ਹਾਂਜੀ ਹਾਂਜੀ ਹਾਂਜੀ। ਨਾਲੇ ਆਪਣੇ ਚੈਨਲ ਤੇ ਅੱਗੇ ਸਾਰੇ ਭਰਾ ਆਂਦੇ ਆ ਵੀ ਪਸ਼ੂ ਬੜੇ ਜਾਇਜ਼ ਪਾਉਂਦੇ ਜੇ। ਮੈਂ ਨਹੀਂ, ਆਪਣੇ ਜਿਹੜੇ ਵੀਡੀਓ ਬਣਾਉਣ ਵਾਲੇ ਵਪਾਰੀ ਵੀਰ ਆਪ ਹੀ ਜਾਇਜ਼ ਪਾ ਦਿੰਦੇ ਆ।
ਹਾਂਜੀ ਹਾਂਜੀ। ਅਸੀਂ ਵੀਰ ਜੀ ਛੋਟਾ ਹੀ ਮੁੱਲ ਪਾਉਣਾ ਆ ਵੀ ਛੋਟਾ ਪਾਉਣਾ, ਜਿੰਨੇ ਕੁ ਆਪਾਂ 1000 1500 ਲਓ ਤੇ ਬਸ ਠੀਕ ਹੈ।
ਹਾਂਜੀ। ਹਾਂ, ਅੱਗੇ ਆ ਗਈ ਜੇ।
ਇਹ ਵੀਰ ਜੀ ਤੋਕੜ।
ਠੀਕ ਹੈ, ਤੋਕੜ ਆ।
ਇੱਕੋ ਦੁੱਧ 7 ਆ, 6 ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ। ਲਿੱਸੀ ਲੁੱਸੀ ਆ ਥੋੜੀ ਜਿਹੀ ਇਹਨਾਂ ਵੀ ਜੇ ਕੋਈ।
ਬਾਕੀ ਇਹ ਵੀਰ ਜੀ ਜੇ ਹੁਣੇ ਆਈ ਜੇ।
ਠੀਕ ਹੈ ਜੀ।
ਇਹ ਚੋਈ ਚਵਾਈ ਜੇ।
ਇਹ ਕਿੰਨਾ ਟਾਈਮ ਇਹਨੂੰ ਚੋਈ ਨੂੰ? ਮੰਨ ਲਓ 3-4 ਘੰਟੇ ਹੋ ਗਏ ਲਾ ਲਓ।
ਆਹੋ, ਮੰਨ ਲਓ ਇੰਨਾ ਕੁ ਟਾਈਮ ਹੋ ਗਿਆ, 1 ਵਜਾ ਜੇ।
ਹਾਂ, 1 ਵਜਾ ਜੇ। ਹਾਂਜੀ, ਵਿਖਾ ਦਿਓ ਮਾੜਾ ਟਾਈਮ।
ਆ
ਲਓ ਜੀ ਵੀਰ ਜੀ, 1 ਵਜਾ ਜੇ ਉਹ।
ਤੇ 10 ਵਜੇ ਸਵੇਰੇ ਆਪਣੇ ਕੋ ਆਈ ਏ।
ਠੀਕ ਹੈ ਜੀ।
ਹਾਂਜੀ,
ਬਾਕੀ ਲਿੱਸਾਪਣ ਰੱਖਦੀ ਥੋੜਾ ਜਿਹਾ ਕੋਈ, ਤੋਰ ਦੋ ਵੀਰ ਜੀ ਇਹਨੂੰ ਵੀ।
ਬਾਕੀ ਸਾਹਮਣ ਵਾਲੀ ਵੀਰ ਜੀ ਏ।
ਹਾਂਜੀ, ਵੈੜਾਂ
ਬਾਕੀ ਮੁੱਲ ਉਹੋ ਜਿਹਾ ਪਾ ਜਾਣਾ, ਨਿੱਕਾ ਜਿਹਾ ਮੁੱਲ।
ਦੋਵੇਂ ਹੀ ਅੱਜ ਚੰਗੀਆਂ ਆ।
ਹਾਂਜੀ ਹਾਂਜੀ।
ਜੇ ਕੋਈ ਭਰਾ ਜਾ ਕੇ ਸਾਂਭ ਲੂਗਾ ਨਾ, ਇਹਦੀ ਚਵਾਈ ਹੋਈ ਜੇ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ। ਬਾਕੀ ਚਵਾਈ ਉਹਦੀ ਵੀ ਹੋਈ, ਚਲੋ ਉਹਦੀ ਥੋੜੀ ਟਾਈਮ ਨਾਲ ਹੋਈ ਹੋਊਗੀ, ਇਹ ਚਵਾ ਕੇ ਲਿਆਂਦੀ ਆ।
ਨਹੀਂ, ਉਹ ਆਪਣੇ ਕੋਲ ਘਰ ਹੀ ਨਾ ਇਹ ਵੀ ਮਤਲਬ ਵੇਖੋ ਚਿਹਰਾ ਚੂਰਾ ਵੀ ਬਹੁਤ ਸੋਹਣੀ ਹੈ।
ਉਹ ਘਰ ਆ। ਹਾਂ ਹਾਂ, ਮਤਲਬ ਚੋਣ ਚ ਦੋਵਾਂ ਦੇ ਟਾਈਮ ਪਿਆ ਜੇ।
ਹਾਂ, ਬਾਕੀ ਕੋਈ ਇੱਥੇ ਭੈਣ ਭਰਾ ਤਸੱਲੀ ਕਰਕੇ
ਤਸੱਲੀ ਕਰੇ, ਮੇਨ ਗੱਲ ਤੇ ਇਹ ਆ ਵੀ ਤਸੱਲੀ ਕਰੇ ਆਪਣੀ। ਚੋ ਚਵਾ ਕੇ ਸਾਰੇ ਭਰਾਵਾਂ ਨੂੰ ਇਹੋ ਬੇਨਤੀ ਆ ਵੀ ਆਪਣੀ ਤਸੱਲੀ ਕਰਿਆ ਕਰੋ ਇੱਕ ਵਾਰੀ। ਤੇ ਜਾਇਜ਼ ਹੀ ਕਰੀਏ ਵੀ।
ਜੈ ਛੋਟਾ ਜਿਹਾ ਮੁੱਲ ਦੇ ਦਈਏ 17,000 ਦੀ।
17 ਦੀ ਨਹੀਂ ਕਰ ਦਈਏ ਮਾਨਤਾਨ?
ਕਰਾ ਲਓ ਤੁਸੀਂ ਆਪੇ ਚੀਮਾ ਸਾਹਿਬ।
15 ਦੀ ਕਰ ਦਈਏ?
ਦੇ ਦਾਂਗੇ ਭਾਜੀ, ਇੰਨੇ ਦੀ ਕੋਈ ਦਿੰਦਾ ਨਹੀਂ, ਬਾਹਰੋਂ ਨਹੀਂ ਮਿਲਦੀਆਂ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਮਾਨਤਾਨ ਕਰ ਦਿਓ ਦੋਵਾਂ ਚੋਂ।
ਮਾਨਤਾਨ ਕਰ ਦਾਂਗੇ। ਬੇਨਤੀ ਇਹ ਹੈ ਭੈਣ ਭਰਾਵਾਂ ਨੂੰ ਵੀ ਆਪਣੀ ਦੋ ਡੰਗ ਤਿੰਨ ਡੰਗ ਚੋਣੀ, ਇੱਥੇ ਤਸੱਲੀ ਕਰ ਲਓ।
ਠੀਕ ਹੈ ਜੀ। ਹਾਂ
ਦੋ ਵਾਰੀ ਦੋ ਡੰਗ ਚੋਲੋ, ਤਿੰਨ ਡੰਗ ਚੋਲੋ, ਖੁੱਲੀ ਆ ਛੋਟ ਸਾਡੇ ਵੱਲੋਂ।
ਆ, ਮੰਨ ਲਓ ਵੀ ਜੇ ਤੁਸੀਂ ਆਨਲਾਈਨ ਪਸ਼ੂ ਲੈ ਵੀ ਲਿਆ ਨਾ, ਇੰਨੀ ਕੁ ਕਿਰਪਾ ਕਰ ਲਿਆ ਕਰੋ ਥੋੜੀ ਜੀ ਵੀ ਭਰਾ ਆਣ ਕੇ ਨਾ ਇੱਕ ਵਾਰੀ ਤਸੱਲੀ ਕਰਿਆ ਕਰੋ, ਕਿਉਂਕਿ ਆਪਾਂ ਕਿਹੜਾ ਵੀ ਪਿੰਡਾਂ 'ਚੋਂ ਪਸ਼ੂ ਲੱਭਣਾ, ਸਿੱਧਾ ਆਉਣਾ ਆ ਆਨਲਾਈਨ ਤੇ ਸਿੱਧਾ ਆਓ ਤੇ ਆਣ ਕੇ ਇੱਥੇ ਦੋ ਟਾਂਗ ਚਵਾ ਲਓ, ਜਿੱਦਾਂ ਮਰਜ਼ੀ ਚਵਾ ਲਓ।
ਹਾਂਜੀ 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 ਵੀਰ ਜੀ, ਉੱਤੇ ਆ ਕੇ ਜ਼ਰੂਰ ਵੇਖੋ ਡੰਗਰ ਭਾਜੀ। ਹਾਂਜੀ ਹਾਂਜੀ,
ਤੇ
ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ ਭਾਜੀ, ਸਾਡੇ ਵੱਲੋਂ ਗੱਲ ਹੀ ਕੋਈ ਨਹੀਂ।
ਹਾਂ, ਨਾਲੇ ਵਪਾਰੀ ਵੀ ਸੌਖਾ ਤੇ ਤੁਸੀਂ ਆਪ ਵੀ ਸੌਖੇ, ਕੱਲ ਨੂੰ ਇਹ ਕਿਸੇ ਨੂੰ ਲਾਮਾ ਦੇਣ ਵਾਲੇ ਨਾ ਬਣੀਏ।
ਆਪ ਹੀ ਸੌਖੇ।
ਹਾਂ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਬਾਕੀ ਆਪਣਾ ਭੈਣ ਭਰਾ ਕੋਈ ਤਸੱਲੀ ਕਰਕੇ ਜਿਸ ਤਰ੍ਹਾਂ ਮਰਜ਼ੀ ਹੈ ਨਾ।
ਠੀਕ ਹੈ, ਤਸੱਲੀ ਕਰਕੇ ਖਰੀਦੇ।
ਹਾਂਜੀ ਹਾਂਜੀ।
ਠੀਕ ਹੈ ਜੀ।